ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਭੈਰੋ ਬਾਬੇ ਦਾ ਬੜਾ ਪਾਵਰਫੁਲ ਸ਼ਕਤੀਸ਼ਾਲੀ ਕਲਮਾ। ਇਹ ਕਲਮਾ ਇੰਨਾ ਪਾਵਰਫੁਲ ਆ, ਇਹਨੂੰ ਇੱਕ ਵਾਰੀ ਸਿੱਧ ਕਰ ਲਿਆ ਤਾਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਤੇ ਇਹਦੇ ਨਾਲ ਚੌਂਕੀ ਨਹੀਂ ਆਊਗੀ। ਜਿਵੇਂ ਚੌਂਕੀ ਆਉਂਦੀ ਹੁੰਦੀ ਆ, ਖੇਡਣ ਲੱਗ ਪੈਂਦਾ ਬੰਦਾ, ਇਹਦੇ ਨਾਲ ਚੌਂਕੀ ਨਹੀਂ ਆਊਗੀ। ਇਹ ਸਿੱਧਾ ਤੁਹਾਡੇ ਨਾਲ ਬਚਨ ਕਰੂਗਾ ਤੇ ਤੁਹਾਡਾ ਕੰਮ ਕਰੂਗਾ, ਤੁਹਾਨੂੰ ਸਾਕਸ਼ਾਤ ਦਰਸ਼ਨ ਦਊਗਾ, ਤੁਹਾਡੇ ਨਾਲ ਅੰਗ ਸੰਗ ਹੋ ਕੇ ਚੱਲੂਗਾ ਸੱਜੇ ਪਾਸੇ। ਠੀਕ ਹੈ ਜੀ। ਅਗਰ ਖੱਬੇ ਪਾਸੇ ਆਇਆ ਸਮਝੋ ਤੁਹਾਡਾ ਸਿੱਧ ਨਹੀਂ ਹੋਇਆ, ਤੁਹਾਨੂੰ ਉਲਟਾ ਨੁਕਸਾਨ ਕਰ ਗਿਆ। ਜੇ ਸੱਜੇ ਪਾਸੇ ਆ ਗਿਆ, ਸੱਜੇ ਪਾਸੇ ਤੁਹਾਡੇ ਖੜ੍ਹ ਕੇ ਤੁਹਾਡੇ ਨਾਲ ਗੱਲ ਕਰ ਰਿਹਾ, ਚੱਲ ਰਿਹਾ, ਤਾਂ ਸਮਝੋ ਤੁਹਾਡੇ ਬਾਰੇ ਨਿਆਰੇ ਆ। ਸੋ ਸਾਰੀ ਵਿਧੀ, ਸਾਰਾ ਕੁਝ ਮੰਤਰ ਵਗੈਰਾ ਦੱਸਣ ਤੋਂ ਪਹਿਲਾਂ ਆਪ ਸਭ ਨੂੰ ਸਭ ਤੋਂ ਪਹਿਲਾਂ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦਬ ਕੇ ਰੱਖੋ ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ ਤੇ ਤੁਸੀਂ ਇਹੋ ਜਿਹੀਆਂ ਸੇਵਾ ਸਿੱਧੀਆਂ ਕਰਕੇ ਦੀਨ ਦੁਨੀਆ ਦਾ ਭਲਾ ਕਰਦੇ ਰਹੋ। ਸੋ ਗੱਲ ਕਰਦੇ ਜਿਵੇਂ ਭੈਰੋ ਬਾਬੇ ਨੂੰ ਸਾਰੇ ਜਾਣਦੇ ਆ, ਭੈਰੋਂ ਇੱਕ ਨਹੀਂ ਹੈ, ਕਈ ਨੇ। ਠੀਕ ਹੈ ਜੀ, ਕਈ ਦੇਵੀ ਦੇਵਤਿਆਂ ਦੇ ਨਾਲ ਚੱਲਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਭੈਰੋਂ ਨੇ। ਤੋ ਅੱਜ ਅਸੀਂ ਜਿਹੜੇ ਤੁਹਾਨੂੰ ਭੈਰੋਂ ਦੀ ਸੇਵਾ ਦੇਣ ਜਾ ਰਹੇ ਹਾਂ, ਕਲਮਾ ਕਲਾਮ ਦੇਣ ਜਾ ਰਹੇ ਹਾਂ, ਵਿਧੀ ਦੇਣ ਜਾ ਰਹੇ ਹਾਂ, ਇਹ ਥੋੜ੍ਹਾ ਕਾਲੇ ਇਲਮ 'ਤੇ ਚੱਲਦਾ ਹੈ ਭੈਰੋਂ। ਠੀਕ ਆ ਜੀ, ਦਾਰੂ ਵਗੈਰਾ ਸਾਰਾ ਕੁਛ ਇਹਨਾਂ ਦੇ ਲੱਗਦਾ ਆ। ਤੇ ਭੈਰੋਂ ਤੇ ਇਸ ਭੈਰੋਂ ਦੀ ਇੱਕ ਖਾਸੀਅਤ ਆ, ਵੈਸੇ ਤਾਂ ਸਾਰੇ ਭੈਰੋਂ ਆਪਣੇ ਆਪ 'ਚ ਇੱਕ ਬਲੀ ਨੇ, ਪਰ ਥੋੜ੍ਹੇ ਨੂਰੀ ਭੈਰੇ ਜਿਹੜੇ ਨੂਰੀ 'ਚ ਚੱਲਦੇ ਨੇ ਉਹ ਕੋਈ ਕੰਮ ਇੱਦਾਂ ਦੇ ਜਿਹੜੇ ਨਹੀਂ ਵੀ ਕਰਦੇ, ਜਿਹੜੇ ਗੰਦ ਵਾਲੇ ਕੰਮ ਹੁੰਦੇ ਆ। ਇਹ ਭੈਰੋਂ ਗੰਦੀ ਥਾਂ 'ਤੇ ਵੜ ਦਿਓ, ਇਹਨੇ ਉੱਥੇ ਵੀ ਚੱਲ ਜਾਣਾ, ਚੰਗੀ ਥਾਂ 'ਤੇ ਵੜ ਦਿਓ, ਇਹਨੇ ਉੱਥੇ ਵੀ ਚੱਲ ਜਾਣਾ। ਹਰੇਕ ਤਰ੍ਹਾਂ ਦਾ ਕੰਮ ਕਰੂ ਤੁਹਾਡਾ, ਚੰਗਾ ਮਾੜਾ ਜਿੱਦਾਂ ਦਾ ਮਰਜ਼ੀ ਹੋਵੇ। ਪਰ ਚੰਗਾ ਮਾੜਾ ਕਰਨ ਤੋਂ ਪਹਿਲਾਂ ਚੰਗਾ ਕਰੂੰਗੇ ਚੰਗੀ ਗੱਲ ਆ, ਮਾੜਾ ਕਰੂੰਗੇ ਉਹ ਭੁਗਤੂੰਗੇ। ਕੰਮ ਇਹਨੇ ਸਾਰੇ ਕਰ ਦੇਣੇ ਆ ਪਰ ਭੁਗਤੂੰਗੇ। ਠੀਕ ਆ ਜੀ। ਤੇ ਰਹੀ ਗੱਲ ਜਿਵੇਂ ਮੜੀ ਮਸਾਣੀ ਕਿਸ ਤੇ ਲੱਗੀ ਹੁੰਦੀ ਆ, ਘੋਰੀ ਲੱਗੀ ਹੁੰਦੀ, ਘੋਰੀ ਲੱਗਿਆ ਹੁੰਦਾ, ਠੀਕ ਆ, ਇੱਦਾਂ ਹੀ ਗੰਦੀਆਂ ਚੀਜ਼ਾਂ ਮੋਹਣੀ ਲੱਗੀ ਹੁੰਦੀ ਆ, ਜਿਨ੍ਹਾਂ ਦੀ ਛੇਤੀ ਕਿਤੇ ਕਾਟ ਨਹੀਂ ਹੁੰਦੀ, ਨਾ ਅਸਰ ਹੁੰਦਾ ਉਹਨਾਂ ਦੇ ਉੱਤੇ। ਤੇ ਭੈਰੋਂ ਇਹ ਜਿਹੜੇ ਭੈਰੋਂ ਦੀ ਸੇਵਾ ਇਹ ਕਲਮਾ, ਇਹ ਇੱਕ ਇੱਕ ਇੱਦਾਂ ਦੀ ਸਿੱਧ ਸੇਵਾ ਆ ਜਿਹਦੇ ਨਾਲ ਕਿ ਤੁਸੀਂ ਇਹਦੀ ਕਾਟ ਵੀ ਕਰ ਸਕਦੇ ਹੋ ਤੇ ਹਥੌਲਾ ਵੀ ਪਾ ਸਕਦੇ ਹੋ, ਮਿੰਟੋ ਮਿੰਟ ਇਹਨੂੰ ਰੋਕ ਵੀ ਸਕਦੇ ਹੋ। ਜਿਹੜੀਆਂ ਚੀਜ਼ਾਂ ਇੱਦਾਂ ਦੀਆਂ ਗਲਤ ਮਲਤ ਹੁੰਦੀਆਂ, ਹਰ ਇੱਕ ਚੀਜ਼ ਨੂੰ ਰੋਕਣ ਦੇ ਵਿੱਚ ਸਮਰੱਥ ਹੈ। ਭੂਤ ਪ੍ਰੇਤ, ਜਿੰਨ, ਖਬੀਸ, ਮੜੀ ਮਸਾਣੀ, ਘੋਰੀ, ਹਰੇਕ ਚੀਜ਼ ਨੂੰ ਰੋਕਣ ਦੇ ਵਿੱਚ ਸਮਰੱਥ ਹੈ ਭੈਰੋਂ ਬਾਬੇ ਦਾ ਇਹ ਕਲਮਾ। ਇਸ ਕਲਮੇ ਨੂੰ ਸਿੱਧ ਕਰਨ ਲਈ ਤੁਹਾਨੂੰ ਸਵਾ ਮਹੀਨੇ ਦੀ ਸੇਵਾ ਕਰਨੀ ਪੈਣੀ ਆ, ਪੂਰੇ ਇਕਤਾਲੀ ਦਿਨ ਸਾਫ ਸੁਥਰੇ ਰਹਿਣਾ, ਐਨ ਬਿਲਕੁਲ ਕਲੀਅਰ ਸਾਫ ਸੁਥਰੇ। ਠੀਕ ਆ ਜੀ। ਤੇ ਮੂੰਹ 'ਚੋਂ ਕੋਈ ਮਾੜਾ ਬੋਲ ਨਹੀਂ ਬੋਲਣਾ, ਕਿਸੇ ਵੱਲ ਮਾੜਾ ਤੱਕਣਾ ਨਹੀਂ, ਘੂਰਨਾ ਨਹੀਂ, ਕਿਸੇ ਨੂੰ ਗਾਲ ਵਾਲ ਨਹੀਂ ਕੱਢਣੀ, ਮਨ ਦੇ ਵਿੱਚ ਕ੍ਰੋਧ ਨਹੀਂ ਲਿਆਉਣਾ। ਕ੍ਰੋਧ ਲਿਆਉਂਗੇ ਤੁਹਾਡਾ ਅਗਲੇ ਦਾ ਨੁਕਸਾਨ ਹੋਣਾ ਹੋਣਾ, ਤੁਹਾਡਾ ਵੀ ਨੁਕਸਾਨ ਹੋਊਗਾ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਕ੍ਰੋਧ ਆਊਗਾ ਆਊਗਾ। ਇਸ ਕਰਕੇ ਇਹਨੂੰ ਘਰ ਦੇ ਵਿੱਚ ਨਾ ਹੀ ਕੀਤਾ ਜਾਵੇ ਤਾਂ ਚੰਗੀ ਗੱਲ ਆ। ਕਿਤੇ ਬਾਹਰ ਇਕਾਂਤ ਸਾਂਤ ਜਾਂ ਕਿਸੇ ਡੇਰੇ 'ਚ ਜਾਂ ਕਿਤੇ ਕੋਈ ਕਈਆਂ ਦੇ ਕੋਲ ਐਕਸਟਰਾ ਜਗ੍ਹਾ ਹੁੰਦੀ ਹੈ, ਉੱਥੇ ਕਰ ਸਕਦੇ ਹੋ। ਘਰ ਦੇ ਵਿੱਚ ਨਾ ਹੀ ਕਰੋ ਤਾਂ ਚੰਗੀ ਗੱਲ ਹੈ, ਕਿਉਂਕਿ ਘਰ ਦੇ ਵਿੱਚ ਗੁੱਸਾ ਆ ਹੀ ਜਾਂਦਾ। ਠੀਕ ਆ ਜੀ। ਸਵਾ ਮਹੀਨਾ ਤੁਸੀਂ ਇਹ ਸੇਵਾ ਕਰਨੀ ਆ, ਬਿਨਾਂ ਗੁਰੂ ਵਾਲਾ ਕੋਈ ਨਹੀਂ ਕਰੂਗਾ। ਬਿਨਾਂ ਗੁਰੂ ਵਾਲਾ ਇੱਥੇ ਵੀਡੀਓ ਛੱਡ ਦੇਵੇ। ਠੀਕ ਆ ਜੀ। ਗੁਰੂ ਬਣਾ ਲਓ, ਫਿਰ ਕਰ ਲਿਓ। ਬੜੇ ਤਾਕਤਵਰ ਕਲਮੇ ਆ, ਬੜਾ ਬਹੁਤ ਸ਼ਕਤੀਸ਼ਾਲੀ ਕਲਮਾ। ਇਹ ਤੁਹਾਨੂੰ ਕਲਮਾ ਸੁਣ ਕੇ ਪਤਾ ਲੱਗ ਜਾਣਾ। ਤੇ ਸਵਾ ਮਹੀਨੇ ਦਾ ਕਲਮਾ ਰਹੂਗਾ। ਸਵਾ ਮਹੀਨੇ ਦੇ ਵਿੱਚ ਤੁਸੀਂ ਕਾਲੇ ਕੱਪੜੇ ਪਾਉਣੇ ਆ ਸਵਾ ਮਹੀਨੇ। ਠੀਕ ਆ ਜੀ। ਜਿਹੜਾ ਇੱਕ ਬਸਤਰ ਰੋਜ਼ ਪਾ ਕੇ ਤੁਸੀਂ ਬਹਿਣਾ ਹੈ ਉੱਥੇ ਜਗ੍ਹਾ 'ਤੇ, ਆਪਣੀ ਗੱਦੀ 'ਤੇ ਕਾਲਾ ਕਾਲਾ ਹੀ ਆਸਣ ਲੈਣਾ ਆ, ਉਹ ਤੁਸੀਂ ਵਸਤਰ ਅਲੱਗ ਰੱਖਣੇ ਆ। ਤੇ ਜਿਹੜਾ ਉੱਦਾਂ ਰੋਜ਼ ਪਾਉਣੇ ਉਹ ਵੀ ਤੁਸੀਂ ਕਾਲੇ ਪਾ ਲਵੋ, ਜ਼ਿਆਦਾ ਚੰਗੀ ਗੱਲ ਆ। ਅਗਰ ਨਹੀਂ ਪਾਉਣਾ ਤਾਂ ਕੋਈ ਗੱਲ ਨਹੀਂ, ਤੁਸੀਂ ਪਾਠ ਵੇਲੇ ਕਰਨ ਵੇਲੇ ਕਾਲੇ ਵਸਤਰ ਪਾ ਕੇ ਹੀ ਬਹਿਣਾ ਆ। ਕਾਲਾ ਹੀ ਸਿਰ ਨੂੰ ਮਾੜਾ ਮੋਟਾ ਕੱਪੜਾ ਬੰਨ੍ਹ ਲਿਓ, ਸਿਰ ਢੱਕ ਕੇ ਕਰਨਾ। ਠੀਕ ਆ ਜੀ। ਤੇ ਇਹਦੇ ਨਾਲ ਤੁਹਾਨੂੰ ਲੱਡੂ ਚਾਹੀਦੇ ਨੇ, ਪਤਾਸੇ ਚਾਹੀਦੇ ਨੇ, ਵਧੀਆ ਜੀ ਸ਼ਰਾਬ ਚਾਹੀਦੀ ਆ, ਇੱਕ ਨਾਰੀਅਲ ਚਾਹੀਦਾ ਆ। ਠੀਕ ਆ ਜੀ। ਨਾਲ ਅਗਰਬੱਤੀਆਂ, ਸੈਂਟ, ਧੂਫ, ਗੂਗਲ ਧੂਫ, ਇਹ ਸਭ ਕੁਝ ਤੁਹਾਨੂੰ ਨਾਲ ਸਮਾਨ ਲੱਗੂਗਾ ਹੀ ਲੱਗੂਗਾ ਇਹ। ਤੇ ਨਾਲ ਬਾਬੇ ਦੀ ਮੰਨੀ, ਮੰਨੀ ਵੀ ਜ਼ਰੂਰ ਲਾਉਣੀ ਆ। ਠੀਕ ਆ ਜੀ। ਭੈਰੋਂ ਦੀ ਜਿਹੜੀ ਮੰਨੀ ਹੁੰਦੀ ਆ ਉਹ ਲੱਗਣੀ ਹੀ ਲੱਗਣੀ ਹੈ ਨਾਲ। ਤੇ ਤੁਸੀਂ ਅਗਰ ਮੰਨੀ ਪਹਿਲਾਂ ਰੋਜ਼ ਨਹੀਂ ਲਾ ਸਕਦੇ ਤਾਂ ਮੰਨੀ ਦਾ ਕੰਮ ਕਰ ਸਕਦੇ ਆ ਕਿ ਇੱਕ ਦਿਨ ਰੱਖ ਲਿਓ ਸਵਾ ਮਹੀਨੇ ਦੇ ਵਿੱਚ, ਜਾਂ ਮੰਗਲਵਾਰ ਦੀ ਮੰਗਲਵਾਰ ਦੀ ਜਾਂ ਸਵਾ ਮਹੀਨੇ ਦੇ ਵਿੱਚ, ਜਾਂ ਸ਼ਨੀਵਾਰ ਦੀ ਸ਼ਨੀਵਾਰ ਦੀ ਜਾਇਓ। ਸਮਝ ਗਏ ਨਾ? ਜਿਹੜਾ ਬਾਕੀ ਸਮਾਨ ਆ ਇਹ ਤਾਂ ਤੁਸੀਂ ਰੋਜ਼ ਰੱਖਣਾ ਹੀ ਰੱਖਣਾ, ਮੰਨੀ ਰੋਜ਼ ਨਹੀਂ ਬਣਾ ਸਕਦੇ। ਠੀਕ ਹੈ ਜੀ। ਮੰਨੀ ਜਾਂ ਤੁਸੀਂ ਮੰਗਲਵਾਰ ਦੀ ਮੰਗਲਵਾਰ ਜਾਂ ਸ਼ਨੀਵਾਰ ਦੀ ਸ਼ਨੀਵਾਰ, ਇੱਦਾਂ ਤੁਸੀਂ ਲਾਈ ਜਾਇਓ ਤੇ ਇੱਕ ਦਿਨ ਦੋਨਾਂ 'ਚ ਮਿੱਥ ਕੇ ਰੱਖ ਲਿਓ। ਤੇ ਸ਼ੁੱਕਰ ਸ਼ੁਰੂ ਵੀ ਤੁਸੀਂ ਇਹ ਮੰਗਲਵਾਰ ਜਾਂ ਸ਼ਨੀਵਾਰ ਹੀ ਕਰਨੀ ਹੈ, ਜਿੱਦਣ ਕਰਨੀ ਹੈ ਉੱਦਣ ਮੰਨੀ ਲਾ ਕੇ ਕਰਨੀ ਆ। ਇਹ ਸਾਰਾ ਸਮਾਨ ਤੁਸੀਂ ਕੋਲ ਰੱਖਣਾ ਰੋਜ਼। ਮੰਨੀ ਸ਼ਨੀਵਾਰ ਜਾਂ ਮੰਗਲਵਾਰ ਕੋਈ ਇੱਕ ਦਿਨ ਚੂਜ਼ ਕਰ ਲਿਓ, ਉਸ ਦਿਨ ਤੁਸੀਂ ਲਾ ਲਿਆ ਕਰਿਓ। ਠੀਕ ਹੈ ਜੀ। ਤੇ ਦੱਖਣ ਸਾਈਡ ਨੂੰ, ਉੱਤਰ ਸਾਈਡ ਨੂੰ ਸੋਰੀ ਮੂੰਹ ਕਰਕੇ ਬਹਿਣਾ ਆ। ਠੀਕ ਹੈ ਜੀ। ਤੇ ਰੋਜ਼ ਦੀ ਰੋਜ਼ ਤੁਸੀਂ ਇੱਕ ਸਰੂਪ ਲਾ ਕੇ ਜ਼ਰੂਰ ਰੱਖਣਾ ਕੋਲ, ਕੋਈ ਬਾਬੇ ਬਾਬੇ ਦਾ ਕੋਈ ਫੋਟੋ ਜਾਂ ਕੋਈ ਮੂਰਤੀ, ਉਹ ਜ਼ਰੂਰ ਤੁਸੀਂ ਲਾ ਕੇ ਰੱਖਣੀ ਆ। ਤੇ ਰੋਜ਼ ਇੱਕ ਸੌ ਅੱਠ ਵਾਲੀ ਅੱਠ ਮਣਕਿਆਂ ਵਾਲੀ ਮਾਲਾ ਦੇ ਉੱਤੇ ਹੀ ਇਹਨੂੰ ਜਪ ਕਰਨਾ ਤੁਸੀਂ। ਤੇ ਜਿੰਨਾ ਚਿਰ ਤੁਹਾਡੀ ਇਹ ਸੇਵਾ ਚੱਲ ਰਹੀ ਆ ਉਹਨਾਂ ਚਿਰ ਤੁਸੀਂ ਕੋਈ ਮੀਟ, ਮੱਛੀ, ਆਂਡਾ, ਸ਼ਰਾਬ ਨਹੀਂ ਪੀਣੀ। ਤੁਹਾਡੇ 'ਤੇ ਜ਼ੋਰ ਪਊਗਾ, ਤੁਹਾਨੂੰ ਮੂੰਹ 'ਚੋਂ ਲਾਲਾਂ ਤਾਂ ਗਿਰਨਗੀਆਂ ਜਦੋਂ ਤੁਸੀਂ ਇਹ ਸੇਵਾ ਕਰੋਗੇ ਗਲਤ ਮਲਤ ਚੀਜ਼ਾਂ ਖਾਣ ਦਾ। ਠੀਕ ਆ ਜੀ। ਦਾਰੂ ਤੱਕ ਪੀਣ ਨੂੰ ਤੁਹਾਡੇ ਰੂਹ ਖਿੜ ਜਾਣੀ ਆ, ਕਿਉਂਕਿ ਬਾਬਾ ਦਾਰੂ ਉਹ ਪੀਂਦਾ, ਦਾਰੂ ਇਹਨਾਂ 'ਤੇ ਲੱਗਦੀ ਆ ਇਸ ਕਲਮੇ ਦੇ ਵਿੱਚ। ਸੋ ਤੋੜ ਲੱਗੂਗੀ ਪਰ ਪੀਣੀ ਨਹੀਂ, ਕਿਉਂਕਿ ਜੇ ਤੁਸੀਂ ਪੀਣ ਲੱਗ ਪਏ ਫਿਰ ਤੁਹਾਡੇ ਸਰੀਰ 'ਤੇ ਆ ਕੇ ਪਹਿਰਾ ਕਰਕੇ ਇਹਨਾਂ ਨੇ ਤੁਹਾਡੇ ਤੋਂ ਦਾਰੂ ਲਿਆ ਕਰਨੀ ਆ।
ਤੇ ਉਹ ਫਿਰ ਥੋੜ੍ਹਾ ਜਿਹਾ ਤੁਹਾਨੂੰ ਕਸ਼ਟ ਦਊਗਾ, ਤੁਹਾਡਾ ਸਰੀਰ ਛੇਤੀ ਨੁਕਸਾਨਿਆ ਜਾਣਾ, ਉਹਦਾ ਕੋਈ ਫਾਇਦਾ ਨਹੀਂ। ਇਹ ਵਹਿਮ ਕੱਢ ਦਿਓ ਕਿ ਕਹਿ ਦਿੰਦੇ ਆ ਬਾਬੇ ਆ ਕੇ ਪੀ ਲੈਂਦੇ, ਤੁਹਾਨੂੰ ਕੋਈ ਅਸਰ ਨਹੀਂ ਹੁੰਦਾ। ਬੋਡੀ ਭਾਈ ਤੁਹਾਡੀ ਆ, ਅਗਲੇ ਆ ਕੇ ਪੀ ਲੈਂਦੇ, ਅਗਲੇ ਆਪਣਾ ਨਸ਼ਾ ਕਰਕੇ ਬਾਹਰ ਹੋ ਜਾਂਦੇ ਨੇ, ਤੁਹਾਡੀ ਬੋਡੀ ਨੁਕਸਾਨੀ ਜਾਂਦੀ ਆ। ਇਸ ਕਰਕੇ ਕਦੇ ਵੀ ਆਪਣੇ ਸਰੀਰ ਦੇ ਉੱਤੇ ਚੀਜ਼ ਨਾ ਲਾਓ, ਠੀਕ ਆ ਜੀ। ਜਿਹੜੇ ਲਾ ਲੈਂਦੇ ਆ ਉਹ ਬਾਈ ਕੋਲ ਪਹੁੰਚੇ ਹੋਏ ਹੁੰਦੇ ਆ, ਜਿਹਨਾਂ ਲਾਈਆਂ ਹੋਈਆਂ ਸੀਗੀਆਂ। ਆਪਾਂ ਉੱਦਾਂ ਦੇ ਹੈ ਨਹੀਂ ਗੇ, ਆਪਣੇ ਇਹ ਲੈਣੇ ਗੇ ਚੇਲਗਿਰੀ, ਫਕੀਰਾਂ ਦੀਆਂ ਗੱਲਾਂ ਕੁਛ ਹੋਰ ਨੇ। ਸੁਲਫੇ, ਸੂਟੇ, ਬੀੜੀਆਂ, ਸਿਗਰਟਾਂ ਜਿਹੜੇ ਸਰੀਰ ਨੂੰ ਲਾ ਲੈਂਦੇ ਨੇ, ਉਹ ਨੁਕਸਾਨ ਕਰਦੀਆਂ। ਇਹਨਾਂ ਨਾਲੋਂ ਚੰਗਾ ਉਹਨਾਂ ਨਾਲ ਬਚਨ ਕਰ ਲਓ, ਭਾਈ ਆ ਤੁਹਾਡੇ ਸਿਗਰਟ ਬੀੜੀ ਲਾਤੀ ਹੈ, ਤੁਹਾਡੀ ਜਗ੍ਹਾ 'ਤੇ ਲਾਤੀ, ਕਿਤੇ ਬਾਹਰ ਲਾਤੀ, ਤੁਹਾਡੀ ਦਾਰੂ ਦੇਤੀ, ਇਹ ਮਨਜ਼ੂਰ ਕਰੋ। ਸਰੀਰ ਨੂੰ ਨਾ ਲਾਓ, ਇਹ ਤੁਹਾਨੂੰ ਨੁਕਸਾਨ ਕਰੂ, ਨੁਕਸਾਨਿਆ ਜਾਊ ਤੁਹਾਡਾ ਸਰੀਰ, ਠੀਕ ਆ ਜੀ। ਤਾਂ ਤੁਸੀਂ ਇਸ ਚੀਜ਼ ਤੋਂ ਗੁਰੇਜ਼ ਕਰਨਾ ਆ। ਜਦੋਂ ਵੀ ਤੁਹਾਨੂੰ ਤੋੜ ਲੱਗੇ ਜਾਂ ਬਾਬੇ ਦੇ ਦਰਸ਼ਨ ਹੋਣ, ਧਾਰ ਦੇ ਕੇ ਉਹਨਾਂ ਦੀ ਦਾਰੂ ਬਾਹਰ ਰੱਖ ਦੇਣੀ ਆ। ਜੇ ਤੁਸੀਂ ਇੱਕ ਵਾਰੀ ਛੱਟਾ ਦੇ ਦਿੱਤਾ, ਜਿਵੇਂ ਤੁਹਾਡੇ 'ਤੇ ਕੋਈ ਜ਼ੋਰ ਪੈ ਗਿਆ ਜਾਂ ਤੁਹਾਨੂੰ ਲੱਗਿਆ ਵੀ ਮੇਰੇ 'ਤੇ ਗੱਲਬਾਤ ਹੋ ਰਹੀ ਹੈ ਚੱਲਦੀ ਸੇਵਾ ਦੇ ਵਿੱਚ ਕੁਛ ਵੀ ਆ, ਤੁਸੀਂ ਉਸੇ ਟਾਈਮ ਦਾਰੂ ਦੀ ਧਾਰ ਦੇ ਦੇਣੀ ਆ। ਧਾਰ ਦੇ ਕੇ ਉਹ ਦਾਰੂ ਉੱਥੇ ਹੀ ਬਾਹਰ ਕਿਤੇ ਰੱਖ ਆਉਣੀ ਆ, ਘਰ ਨਹੀਂ ਰੱਖਣੀ, ਉਹ ਦੁਬਾਰਾ ਮੂਹਰੇ ਨਹੀਂ ਰੱਖਣੀ ਹੈਗੀ, ਫਿਰ ਨਵੀਂ ਬੋਤਲ ਲਿਆਇਓ, ਠੀਕ ਹੈ ਜੀ। ਇਹ ਵਿੱਚ ਕਿਤੇ ਇੱਕ ਦੋ ਵਾਰੀ ਹੋ ਸਕਦਾ ਤੁਹਾਡੇ ਨਾਲ ਚਾਂਸ, ਨਹੀਂ ਵੀ ਹੋ ਸਕਦਾ, ਲਾਸਟ ਵਾਲੇ ਦਿਨ ਹੀ ਹੋਊਗਾ। ਫਿਰ ਲਾਸਟ ਵਾਲੇ ਦਿਨ ਤੁਸੀਂ ਇਹਦੀ ਧਾਰ ਦੇਣੀ ਉਹ ਦੇਣੀ ਆ ਤੇ ਇਹ ਸਾਰਾ ਸਮਾਨ ਤੁਹਾਡਾ ਲੱਗਣਾ ਹੀ ਲੱਗਣਾ ਹੈ। ਬਾਹਰ ਕਿਤੇ ਲਾਏ ਹੋ, ਠੀਕ ਆ ਜੀ, ਖੁੱਲ੍ਹੇ ਦੇ ਵਿੱਚ ਜਾਂ ਦਰਿਆ ਦੇ ਕੰਢੇ, ਠੀਕ ਆ ਜੀ। ਤੇ ਵਿੱਚ ਕਿਤੇ ਤੁਹਾਨੂੰ ਇੱਦਾਂ ਰੁਕਾਵਟ ਪੈਂਦੀ, ਤੁਸੀਂ ਇਹ ਸਮਾਨ ਲਾਉਣਾ। ਸੋ ਹੁਣ ਤੁਹਾਨੂੰ ਕਲਮਾ ਦੱਸ ਦਿੰਦੇ ਹਾਂ, ਕਾਪੀ ਪੈਨ ਚੱਕ ਲਓ, ਕਲਮਾ ਨੋਟ ਕਰ ਲਓ ਜੀ। ਕਲਮਾ ਹੈਗਾ ਇਸ ਤਰ੍ਹਾਂ ਦਾ, ਜੇ ਕੋਈ ਗਲਤੀ ਮਲਤੀ ਲੱਗੀ ਤਾਂ ਮਾਫੀ ਦਿਓ ਤੇ ਸਾਨੂੰ ਕਮੈਂਟ ਕਰਕੇ ਪੁੱਛ ਲਿਓ ਜਾਂ ਮੈਸੇਜ ਕਰ ਲਿਓ ਇੰਸਟਾਗ੍ਰਾਮ ਤੇ। ਆਦ ਭੈਰੋਂ ਜੁਗਾਦ ਭੈਰੋਂ, ਭੈਰੋ ਹੈ ਸਭ ਦਾ ਸਾਈਂ, ਭੈਰੋ ਬ੍ਰਹਮਾ ਭੈਰੋ ਵਿਸ਼ਨੂੰ ਭੈਰੋਂ ਭੋਲਾ ਸਾਈਂ, ਭੈਰੋਂ ਦੇਵੀ ਭੈਰੋਂ ਸਭ ਦੇਵਤਾ, Bhero ਸਿੱਧ Bhero nath ਗੁਰੂ, ਭੈਰੋਂ ਪੀਰ ਭੈਰੋ ਗਿਆਨੀ ਭੈਰੋ ਧਿਆਨ, ਭੈਰੋ ਬਿਨ ਹੋਵੇ ਨਾ ਰਕਸ਼ਾ, ਭੈਰੋ ਬਿਨ ਨਾ ਬਾਜੇ ਨਾਦ, Kal bhero ਬਿਕਰਾਲ ਭੈਰੋਂ ਘੋਰ ਭੈਰੋਂ, ਭੈਰੋਂ ਕੀ ਕੋਈ ਨਾ ਜਾਣੇ ਸਾਰ, ਭੈਰੋਂ ਕੀ ਮਹਿਮਾ ਅਪਰੰਪਾਰ, ਸ਼ਵੇਤ ਬਸਤਰ ਸ਼ਵੇਤ ਜਟਾ ਧਾਰੀ, ਹੱਥ ਮੇ ਮੁਗਦਰ ਸ਼ਵਾਨ ਕੀ ਸਵਾਰੀ, ਸਾਰ ਕੀ ਜੰਜੀਰ ਲੋਹ ਕਾ ਕੜਾ, ਜਹਾਂ ਸਿਮਰੂ ਭੈਰੋਂ ਬਾਬਾ ਹਾਜ਼ਰ ਖੜਾ, ਚਲੇ ਮੰਤਰ ਫੁਰੇ ਵਾਸ਼ਾ, ਦੇਖਾਂ ਬਾਬਾ ਭੈਰੋਂ ਤੇਰੇ ਇਲਮ ਚੋਟ ਕਾ ਤਮਾਸ਼ਾ। ਸੋ ਇੰਨਾ ਕੁ ਇਹ ਕਲਮਾ ਆ, ਇੱਕ ਵਾਰੀ ਫੇਰ ਬੋਲ ਦਿੰਨੇ ਆ, ਧਿਆਨ ਨਾਲ ਸੁਣਿਓ। ਆਦ ਭੈਰੋਂ ਜੁਗਾਦ ਭੈਰੋਂ, ਭੈਰੋਂ ਹੈ ਸਭ ਦਾ ਭਾਈ, ਭੈਰੋ ਬ੍ਰਹਮਾ ਭੈਰੋ ਵਿਸ਼ਨੂੰ ਭੈਰੋਂ ਭੋਲਾ ਸਾਈਂ, ਭੈਰੋਂ ਦੇਵੀ ਭੈਰੋ ਸਭ ਦਾ ਦੇਵਤਾ, ਭੈਰੋਂ ਸਿੱਧ Bhero nath ਗੁਰੂ ਭੈਰੋਂ ਪੀਰ ਭੈਰੋ ਗਿਆਨੀ ਭੈਰੋ ਧਿਆਨ ਭੈਰੋ ਬਿਨ ਹੋਵੇ ਨਾ ਰਕਸ਼ਾ ਭੈਰੋ ਬਿਨ ਨਾ ਬਾਜੇ ਨਾਦ। Kal bhero ਬਿਕਰਾਲ ਭੈਰੋਂ ਘੋਰ ਭੈਰੋਂ ਭੈਰੋਂ ਕੀ ਕੋਈ ਨਾ ਜਾਣੇ ਸਾਰ ਭੈਰੋਂ ਮਹਿਮਾ ਭੈਰੋਂ ਕੀ ਮਹਿਮਾ ਅਪਰੰਪਾਰ। ਸ਼ਵੇਤ ਬਸਤਰ ਸ਼ਵੇਤ ਜਟਾ ਧਾਰੀ, ਹੱਥ ਮੇ ਮੁਗਦਰ ਸ਼ਵਾਨ ਕੀ ਸਵਾਰੀ। ਸਾਰ ਕੀ ਜੰਜੀਰ ਲੋਹ ਕਾ ਕੜਾ, ਜਹਾਂ ਸਿਮਰੂ ਭੈਰੋਂ ਬਾਬਾ ਹਾਜ਼ਰ ਖੜਾ। ਚਲੇ ਮੰਤਰ ਫੁਰੇ ਵਾਸ਼ਾ, ਦੇਖਾਂ ਆਦ ਭੈਰੋਂ ਤੇਰੇ ਇਲਮ ਝੋਟ ਕਾ ਤਮਾਸ਼ਾ। ਜੈ ਬਾਬਾ ਭੈਰੋਂ ਦੀ। ਸੋ ਇੰਨਾ ਕਿ ਕਲਮਾ ਭਾਈ ਬਿਨਾਂ ਗੁਰੂ ਵਾਲਾ ਕੋਈ ਨਾ ਕਰੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਠੀਕ ਆ ਜੀ, ਗੁਰੂ ਦੇ ਤੁਸੀਂ ਆਗਿਆ ਤੋਂ ਬਿਨਾਂ ਇਹ ਨਹੀਂ ਕਰਨਾ ਹੈਗਾ। ਗੁਰੂ ਬਣਾਓ ਪਹਿਲਾਂ, ਫੇਰ ਇਹ ਕਰਿਓ। ਤੇ ਬਹੁਤ ਸ਼ਕਤੀ, ਬਹੁਤ ਪਾਵਰਫੁਲ ਸ਼ਕਤੀਸ਼ਾਲੀ ਕਲਮਾ ਹੈ। ਇਹਦੇ ਨਾਲ ਮੜੀ ਮਸਾਣੀ ਜਿੰਨ ਭੂਤ ਖਬੀਸ ਸਭ ਭੱਜ ਜਾਣਗੇ। ਕਿਤੇ ਵੀ ਤੁਸੀਂ ਇਹਦੇ ਨਾਲ ਪਹਿਰਾ ਲਾ ਸਕਦੇ ਹੋ। ਸੋ ਇਦਾਂ ਦੇ ਕਲਮੇ ਕਲਾਮ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।